ਲੰਘੇ ਦਿਨ ਬੀਬੀ ਜਗੀਰ ਕੌਰ ਦੇ ਸੰਬੰਧੀ ਇੱਕ ਖਬਰ ਸਾਹਮਣੇ ਆਉਂਦੀ ਹੈ ਔਰ ਉਸ ਦੇ ਵਿੱਚ ਇਹ ਕਿਹਾ ਗਿਆ ਕਿ ਬੀਬੀ ਜਗੀਰ ਕੌਰ ਪੰਥ ਵਿਰੋਧੀ ਕੰਮ ਕਰ ਰਹੇ ਸੀ, ਜਿਸ ਕਾਰਨ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ ਸੀ। ਹਾਲਾਂਕਿ ਉਸ ਦੇ ਵਿੱਚ ਜਥੇਦਾਰ ਗਿਆਨੀ ਪੂਰਨ ਸਿੰਘ ਦਾ ਜ਼ਿਕਰ ਹੋਇਆ, ਉਸ ਖਬਰ ਦੇ ਵਿੱਚ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਦਾ ਜ਼ਿਕਰ ਹੋਇਆ ਔਰ ਉਸੇ ਸੰਬੰਧੀ ਇਹ ਗੱਲਾਂ ਕਹੀਆਂ ਗਈਆਂ ਕਿ ਬੀਬੀ ਜਗੀਰ ਕੌਰ ਨੇ ਕੁਝ ਪੰਥ ਵਿਰੋਧੀ ਗੱਲਾਂ ਕੀਤੀਆਂ ਸੀ, ਜਿਸ ਕਾਰਨ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ। ਪਰ ਇਸੇ ਗੱਲ ਨੂੰ ਲੈ ਕੇ, ਇਸੇ ਟਾਈਮਲਾਈਨ ਦੇ ਉੱਤੇ ਜਾ ਕੇ ਜੇ ਇੱਕ ਹੋਰ ਪੱਖ ਵੇਖੀਏ, ਹਾਲਾਂਕਿ ਕੁਝ ਵੀ ਡਿਸਾਈਡ ਕਰਨ ਤੋਂ ਪਹਿਲਾਂ ਸਿੱਕੇ ਦਾ ਇੱਕੋ ਪਹਿਲੂ ਵੇਖਣਾ ਜ਼ਰੂਰੀ ਨਹੀਂ ਹੁੰਦਾ, ਦੂਸਰਾ ਪਹਿਲੂ ਵੀ ਜਾਣਨਾ ਜ਼ਰੂਰੀ ਹੁੰਦਾ। ਉਸ ਟਾਈਮਲਾਈਨ ਦੀ ਗੱਲ ਕਰੀਏ ਤਾਂ ਕਈ ਵਾਰ ਕੁਝ ਗੱਲਾਂ ਸਾਹਮਣੇ ਆਈਆਂ ਨੇ, ਕਈ ਵਾਰ ਕੁਝ ਲੋਕ ਇਹ ਤਕਰੀਰਾਂ ਦਿੰਦੇ ਨਜ਼ਰ ਆਏ ਨੇ। ਜਥੇਦਾਰ ਪੂਰਨ ਸਿੰਘ ਨੂੰ ਕੁਰਸੀ ਤੋਂ ਲਾਹਣ ਦਾ ਕਾਰਨ ਕੀ ਸੀ, ਇਹ ਦੱਸਦੇ ਨਜ਼ਰ ਆਏ ਨੇ। ਉਸ ਵੇਲੇ ਇਹ ਕਿਹਾ ਜਾਂਦਾ ਹੈ ਕਿ ਬੀਬੀ ਜਗੀਰ ਕੌਰ ਨੇ ਨਾਨਕਸ਼ਾਹੀ ਕੈਲੰਡਰ ਜਿਹੜਾ ਉਹ ਜਾਰੀ ਕੀਤਾ ਸੀ ਔਰ ਉਸ ਉੱਤੇ ਇਤਰਾਜ਼ ਕੀਤਾ ਗਿਆ। ਇਹ ਇਲਜ਼ਾਮ ਲੱਗਦਾ ਹੈ ਕਿ ਰਾਹ ਦੇ ਵਿੱਚ ਹੀ ਇੱਕ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਔਰ ਬੀਬੀ ਜਗੀਰ ਕੌਰ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ। ਇਸ ਚੀਜ਼ ਸੰਬੰਧੀ ਇੱਕ ਗੁਰਮਤਾ ਪਾਇਆ ਗਿਆ ਕਿ ਐਵੇਂ ਰਾਹ ਦੇ ਵਿੱਚ ਜਾਂਦਿਆਂ ਹੁਕਮਨਾਮੇ ਨਹੀਂ ਜਾਰੀ ਹੁੰਦੇ, ਹੁਕਮਨਾਮਾ ਜਾਰੀ ਕਰਨ ਦੀ ਇੱਕ ਵਿਧੀ ਹੈ, ਇੱਕ ਵਿਧਾਨ ਹੈ, ਉਸ ਤਰ੍ਹਾਂ ਕਰਨਾ ਚਾਹੀਦਾ। ਤੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਹੁਕਮ ਲਿਆ ਗਿਆ ਸੀ। ਗੁਰਮਤਾ ਪਾ ਕੇ ਗਿਆਨੀ ਪੂਰਨ ਸਿੰਘ ਨੂੰ ਕਹਿੰਦੇ ਕਿ ਉਹਨਾਂ ਦੇ ਅਹੁਦੇ ਤੋਂ ਜਿਹੜਾ ਉਤਾਰਿਆ ਗਿਆ ਸੀ, ਉਹਨਾਂ ਦੀ ਥਾਂ ਦੇ ਉੱਤੇ ਜੋਗਿੰਦਰ ਸਿੰਘ ਵੇਦਾਂਤੀ ਜਿਹੜੇ ਨੇ ਉਹ ਲਿਆਂਦੇ ਗਏ ਸੀ। ਹੁਣ ਇੱਕ ਪਾਸੇ ਇਹ ਨੈਰੇਟਿਵ ਹੈ ਔਰ ਦੂਸਰੇ ਪਾਸੇ ਉਹ ਨੈਰੇਟਿਵ ਜਿਹਦੇ ਵਿੱਚ ਬੀਬੀ ਜਗੀਰ ਕੌਰ ਦੇ ਸੰਬੰਧੀ ਇਹ ਵੀ ਲਿਖਿਆ ਗਿਆ ਕਿ ਪੰਥ ਵਿਰੋਧੀ ਗਤੀਵਿਧੀਆਂ ਕਰ ਰਹੇ ਸੀ, ਜਿਸ ਕਾਰਨ ਪੰਥ ਦੇ ਵਿੱਚੋਂ ਛੇਕਿਆ ਗਿਆ। ਹੁਣ ਦੋਵਾਂ ਦੇ ਵਿੱਚੋਂ ਅਸਲ ਸੱਚ ਕੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਪਰ ਜ਼ਰੂਰ ਵੱਖ-ਵੱਖ ਨੈਰੇਟਿਵਸ ਉੱਭਰ ਰਹੇ ਹੈ ਔਰ ਉਹਨਾਂ ਦੇ ਵਿੱਚੋਂ ਬੀਬੀ ਜਗੀਰ ਕੌਰ ਸੰਬੰਧੀ ਇਹ ਮਸਲਾ ਅਚਾਨਕ ਤੂਲ ਫੜਨ ਲੱਗ ਗਿਆ। ਕੀ ਕੁਝ ਹੋਏਗਾ ਦੱਸਦੇ ਰਵਾਂਗੇ ਆਉਂਦੇ ਸਮੇਂ ਦੇ ਵਿੱਚ, ਵੇਖਣ ਵਾਲੀ ਗੱਲ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।